ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 6-7 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 10 ਅਪ੍ਰੈਲ ਤੱਕ ਪੰਜਾਬ ਦਾ ਮੌਸਮ ਔਰ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਆਉਂਦੇ ਦਿਨਾਂ ਦੇ ਦਰਮਿਆਨ ਕੀ ਜਿਹੜੇ ਆ ਮੌਸਮ ਦੇ ਸੂਰਤ ਹਾਲ ਰਹਿਣ ਵਾਲੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। 4 ਅਪ੍ਰੈਲ ਦੀ ਸਵੇਰ ਹੈ ਤੇ ਲਗਭਗ ਸਵੇਰ ਦੇ 11 ਵੱਜਣ ਵਾਲੇ ਨੇ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਇਸ ਵੇਲੇ ਦੇਖ ਸਕਦੇ ਹਾਂ ਕਿ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ। ਸਿਸਟਮ ਕੱਲ੍ਹ ਇੱਕ ਹਲਕਾ ਜਿਹਾ ਸਰਗਰਮ ਸੀਗਾ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ, ਤੇ ਜਿਵੇਂ ਜਿਵੇਂ ਦੇਰ ਰਾਤ ਹੋਈ, ਪਹਿਲਾਂ ਤਾਂ ਦਿਨ ਦੇ ਵਿੱਚ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਝੁੱਲਿਆ ਸੀ, ਪਰ ਮੀਂਹ ਦੇ ਆਸਾਰ ਜਿਵੇਂ ਘੱਟ ਅਸੀਂ ਤੁਹਾਨੂੰ ਦੱਸਿਆ ਸੀ ਤੇ ਮੀਂਹ ਬਹੁਤ ਘੱਟ ਲੱਗੇ ਨੇ, ਹਨੇਰੀ ਬਹੁਤੇ ਖੇਤਰਾਂ ਦੇ ਵਿੱਚ। ਸੋ ਹਨੇਰੀ ਜਿਹੜੀ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰ ਰਹੀ ਸੀ ਰਾਜਸਥਾਨ ਦੇ, ਤੇ ਜਿਵੇਂ ਜਿਵੇਂ ਸ਼ਾਮ ਦੇ ਹੁੰਦੇ ਦੇਰ ਰਾਤ ਤੱਕ ਜਿਹੜੀ ਆ ਪੰਜਾਬ ਦੇ ਵਿੱਚ ਧੂੜ ਭਰੀ ਜਿਹੜੀ ਆ ਹਨੇਰੀ ਪਹੁੰਚ ਕਰ ਚੁੱਕੀ ਸੀ, ਤੇ ਦੇਰ ਰਾਤ ਹੁੰਦੇ ਹੁੰਦੇ ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਤਗੜੀ ਹਨੇਰੀ ਜਿਹੜੀ ਆ ਚੱਲੀ ਆ, ਤੇ ਮੀਂਹ ਕਿਤੇ ਕਿਤੇ ਕੁਝ ਥਾਵਾਂ 'ਤੇ ਹਲਕੀ ਬੂੰਦਾਬਾਂਦੀ ਛਰਾਟੇ ਜਿਹੜੇ ਆ ਦੇਰ ਰਾਤ ਤੱਕ ਲੱਗੇ ਨੇ। ਸੋ ਸਿਸਟਮ ਅੱਗੇ ਲੰਘ ਚੁੱਕਿਆ ਜੀ, ਤੇ ਇਸ ਵੇਲੇ ਲਗਭਗ ਮੌਸਮ ਗਰਮ ਤੇ ਖੁਸ਼ਕ ਹੈ ਤੇ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋਇਆ। ਬੀਤੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਤਾਂਹ ਨੂੰ ਚੜ੍ਹੇ ਨੇ। ਬੀਤੇ ਜੇਕਰ ਆਪਾਂ 48 ਘੰਟਿਆਂ ਦੀ ਗੱਲ ਕਰਦੇ ਹਾਂ ਤੇ ਪਟਿਆਲਾ ਜਿਹੜਾ ਆ 37.2 ਡਿਗਰੀ ਦੇ ਨਾਲ ਔਰ ਹਿਸਾਰ ਜ਼ਿਲ੍ਹਾ ਹਰਿਆਣਾ ਦੇ ਵਿੱਚ 39.2 ਡਿਗਰੀ ਦੇ ਨਾਲ ਸਭ ਤੋਂ ਗਰਮ ਖੇਤਰ ਦਰਜ ਹੋਏ ਨੇ। ਸੋ ਇਸੇ ਤਰ੍ਹਾਂ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ 1-2 ਡਿਗਰੀ ਜਿਹੜਾ ਵਾਧਾ ਜਿਹੜਾ ਉਹ ਦਰਜ ਕੀਤਾ ਗਿਆ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਹੋਰ ਸਿਸਟਮ ਆ ਰਿਹਾ, ਜਿਹਦੀ ਕਿ ਅਸੀਂ ਅਪਡੇਟ ਤੁਹਾਨੂੰ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ, ਤੇ ਇਹ ਸਿਸਟਮ 8 ਤੋਂ ਕਹਿ ਲਈਏ 8 ਦੀ ਸ਼ਾਮ ਤੋਂ ਜਾਂ 9, 10, 11, 12 ਇਹਨਾਂ 4 ਕੁ ਦਿਨਾਂ ਦੇ ਵਿੱਚ ਪ੍ਰਭਾਵਿਤ ਕਰੇਗਾ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ। ਪੰਜਾਬ ਦੇ ਵਿੱਚ ਵੀ ਮੀਂਹ ਦੇ ਆਸਾਰ ਲੱਗ ਰਹੇ ਨੇ, ਪਰ ਹਾਲੇ ਇਹ ਸਿਸਟਮ ਦੇ ਵਿੱਚ ਕਾਫੀ ਕੁਝ ਡਿਪੈਂਡ ਕਰਦਾ ਹੀਟ 'ਤੇ ਔਰ ਐਂਟੀ ਸਰਕੂਲੇਸ਼ਨ ਹਵਾਵਾਂ ਤੇ ਕਾਫੀ ਕੁਝ ਪੈਰਾਮੀਟਰ ਜਦੋਂ ਫਿੱਟ ਬੈਠਣਗੇ ਤੇ ਫਿਰ ਸਿਸਟਮ ਦੀ ਜਿਹੜੀ ਹੈ ਆਪਾਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਹਾਲੇ ਸਿਸਟਮ ਦੂਰ ਹੈ ਤੇ ਲਾਗੇ ਜਾ ਕੇ ਇਹਦੀ ਅਪਡੇਟ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਸਾਂਝੇ ਕੀਤੇ ਜਾਣਗੇ। ਤੇ ਹੁਣ ਆਉਂਦੇ ਦਿਨਾਂ ਦੇ ਦਰਮਿਆਨ ਜੀ ਗਰਮੀ ਇੱਕ ਵਾਰ ਫਿਰ ਤੋਂ ਰੰਗ ਦਿਖਾਏਗੀ। ਹੀਟ ਵੇਵ ਦੇ ਅਲਰਟ ਆ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਸੋ ਇਹ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸਕਰੀਨ 'ਤੇ ਦੇਖ ਸਕਦੇ ਹਾਂ, ਹੀਟ ਵੇਵ ਦੇ ਅਲਰਟ ਜਿਹੜੇ ਆ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਜਾਰੀ ਕੀਤੇ ਗਏ ਨੇ, ਤੇ ਆਉਂਦੇ 4 ਕੁ ਦਿਨਾਂ ਦੇ ਦਰਮਿਆਨ, ਯਾਨੀ ਕਿ ਹੁਣ ਟੈਂਪਰੇਚਰ 40 ਦੇ ਕੋਲ ਪਹੁੰਚਣ ਵਾਲੇ ਨੇ ਹਰਿਆਣੇ ਦੇ। ਆਉਂਦੇ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚ ਹੋਰ ਵਾਧਾ ਹੋਏਗਾ। 7-8 ਤਰੀਕ ਨੂੰ ਹੀਟ ਵੇਵ ਚੱਲਣ ਦਾ ਅਨੁਮਾਨ ਹੈ, ਤੇ ਗਰਮ ਲੋ ਦੀ ਜਿਹੜੀ ਪਹਿਲੀ ਦਸਤਕ ਹੈ ਗਰਮੀ ਦੀ, ਉਹ ਕਹਿ ਸਕਦੇ ਹਾਂ ਇਹਨਾਂ ਦਿਨਾਂ ਦੇ ਦਰਮਿਆਨ ਲੱਗਣ ਦੀ ਉਮੀਦ ਹੈ। ਸੋ ਇਹ ਜਿਹੜਾ ਚੜ੍ਹਦਾ ਪਾਰਾ ਹੋਏਗਾ, ਇਹਨੂੰ ਠੱਲ੍ਹ ਪਾਉਣ ਲਈ ਫਿਰ ਇੱਕ ਸਿਸਟਮ ਵੀ ਆਉਣਾ, ਤੇ ਇਹ ਸਿਸਟਮ ਜਿਹੜਾ ਆ ਥੋੜ੍ਹਾ ਠੱਲ੍ਹ ਪਾਏਗਾ ਟੈਂਪਰੇਚਰ ਨੂੰ, ਪਰ ਬਹੁਤੇ ਜਿਹੜੀ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਹੈ। ਧੰਨਵਾਦ ਜੀ, ਸ਼ੁਕਰੀਆ।